ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਇਹ ਵੀਡੀਓ ਜਦੋਂ ਵੀ ਤੁਹਾਡੇ ਤੱਕ ਪਹੁੰਚੇ, ਅੱਜ ਸੁਣੋ, ਕੱਲ੍ਹ ਸੁਣੋ, ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਵੀਡੀਓ ਦੇ ਵਿੱਚ ਜੋ ਵੀ ਆਪਾਂ ਗੱਲਬਾਤ ਕਰਨ ਜਾ ਰਹੇ ਆ ਨਾ, ਕੁਝ ਦਿਨ ਇਹ ਕੰਮ ਕਰਕੇ ਜ਼ਰੂਰ ਦੇਖਣਾ, ਕਿਉਂਕਿ ਇਹ ਕੰਮ ਕਰਦਿਆਂ ਸਾਰ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਵ ਆਉਂਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਵੇਰ ਦੇ ਸਮੇਂ ਦੀ, ਕਿ ਸਵੇਰੇ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਜੇਕਰ ਆਪਾਂ ਇਹ ਤਿੰਨ ਚਾਰ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆਉਂਦਾ ਹੈ, ਚੰਗਾ ਬਦਲਾਵ ਆਉਂਦਾ ਹੈ ਜੋ ਆਪਾਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਜ਼ਿੰਦਗੀ ਦੀਆਂ ਜੋ ਵੀ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੇ ਤਨ ਮਨ ਦੇ ਰੋਗ ਦੂਰ ਹੁੰਦੇ ਨੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਦੇ ਹਾਂ ਕਿ ਆਪਾਂ ਸਵੇਰੇ ਸਵੇਰ ਤਿੰਨ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਐਸਾ ਕੀ ਕਰਨਾ ਹੈ। ਤਾਂ ਵੀਡੀਓ ਨੂੰ ਪੂਰਾ ਸੁਣਿਓ ਜੇ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸੰਗਤ ਜੀ, ਆਪਾਂ ਕਈ ਵਾਰ ਕਹਿੰਦੇ ਆ ਨਾ ਕਿ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ। ਪਰ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਬੈਠੋ, ਉਸ ਵੇਲੇ ਇਹ ਨਾ ਸੋਚਿਆ ਕਰੋ ਕਿ ਮੈਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਿਹਾ ਹਾਂ। ਜੇ ਅੰਮ੍ਰਿਤ ਵੇਲੇ ਦੇ ਵਿੱਚ ਉੱਠੇ ਹੋ, ਉੱਠ ਕੇ ਭਜਨ ਬੰਦਗੀ ਕਰ ਰਹੇ ਹੋ ਨਾ, ਇਹਦਾ ਮਤਲਬ ਇਹ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਨੂੰ ਯਾਦ ਕੀਤਾ ਏ, ਉਹ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਨੇ, ਇਸ ਕਰਕੇ ਤੁਸੀਂ ਬੈਠੇ ਹੋ। ਨਹੀਂ ਤਾਂ ਬਹੁਤ ਸਾਰੇ ਭੈਣ ਭਰਾ ਨੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਨਹੀਂ ਪਾਉਂਦੇ, ਉੱਠ ਕੇ ਭਜਨ ਬੰਦਗੀ ਨਹੀਂ ਕਰ ਪਾਉਂਦੇ। ਜੇ ਉੱਠ ਕੇ ਭਜਨ ਬੰਦਗੀ ਕਰ ਰਹੇ ਹੋ ਤਾਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਯਾਦ ਕੀਤਾ। ਅਤੇ ਜਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਯਾਦ ਕਰ ਲਿਆ, ਸਮਝੋ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਵਾਂ ਦੇ ਹੱਲ ਹੋਣੇ ਸ਼ੁਰੂ ਹੋ ਜਾਣਗੇ, ਸਾਡੀ ਜ਼ਿੰਦਗੀ ਦੀ ਸਾਰੀ ਨੈਗੇਟਿਵਿਟੀ ਦੂਰ ਹੋ ਜਾਵੇਗੀ। ਮਹਾਂਪੁਰਖ ਜੀ ਕਹਿੰਦੇ ਜਿਸ ਘਰ ਦਾ ਕੋਈ ਇੱਕ ਜੀ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਭਜਨ ਬੰਦਗੀ ਕਰਦਾ ਹੈ ਨਾ, ਉਸ ਇੱਕ ਕਰਕੇ ਪੂਰੇ ਪਰਿਵਾਰ ਦਾ ਭਲਾ ਹੋ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਪੂਰੇ ਪਰਿਵਾਰ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਨੇ, ਪਾਤਸ਼ਾਹ ਅੰਗ ਸੰਗ ਰਹਿੰਦੇ ਨੇ, ਹਰ ਕੰਮ ਦੇ ਵਿੱਚ ਆਪ ਵਰਤਦੇ ਨੇ। ਇੰਨੀ ਪਾਵਰ ਆ ਅੰਮ੍ਰਿਤ ਵੇਲੇ ਦੇ ਵਿੱਚ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦੀ ਆ। ਇਹ ਸਾਡੇ ਚੰਗੇ ਕਰਮਾਂ ਦੀ ਨਿਸ਼ਾਨੀ ਆ, ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਦੀ ਨਿਸ਼ਾਨੀ ਆ। ਤਾਂ ਜੇ ਕਿਤੇ ਇਸ ਵੇਲੇ ਦੇ ਵਿੱਚ ਜਾਗ ਆ ਜਾਵੇ, ਭਾਵੇਂ ਕਿਸੇ ਵੀ ਬਹਾਨੇ ਦੇ ਨਾਲ ਆਈ ਹੋਵੇ, ਕੁਝ ਲੋਕ ਕੋਈ ਕਿਰਿਆ ਸੋਧਣ ਦੇ ਲਈ ਉੱਠਦੇ ਆ, ਕਈਆਂ ਨੂੰ ਗਰਮੀ ਸਰਦੀ ਕਰਕੇ ਜਾਗ ਆ ਜਾਂਦੀ ਆ, ਕਈ ਤਬਕ ਕੇ ਉੱਠ ਪੈਂਦੇ ਨੇ। ਭਾਵ ਕਿ ਕਿਸੇ ਵੀ ਤਰੀਕੇ ਦੇ ਨਾਲ ਇਸ ਵੇਲੇ ਦੇ ਵਿੱਚ ਜਾਗ ਆਵੇ ਤਾਂ ਦੁਬਾਰਾ ਸੌਣ ਦੀ ਕੋਸ਼ਿਸ਼ ਨਹੀਂ ਕਰਨੀ। ਇੱਥੇ ਇਹ ਸੋਚਣਾ ਵੀ ਜਾਗ ਆਈ ਨਹੀਂ ਆ, ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਸਾਨੂੰ ਜਗਾਇਆ ਏ। ਉਹ ਨੀਂਦ ਚੋਂ ਜਗਾ ਕੇ ਸਾਨੂੰ ਕੁਝ ਦੇਣਾ ਚਾਹੁੰਦੇ ਨੇ, ਸਾਡੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਨਾ ਚਾਹੁੰਦੇ ਨੇ। ਇਸ ਕਰਕੇ ਇਹ ਵੇਲਾ ਕਿਤੇ ਹੱਥੋਂ ਗਵਾ ਨਾ ਬੈਠਣਾ, ਉੱਠ ਕੇ ਬੈਠ ਜਾਣਾ ਏ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਸ਼ੁਰੂ ਕਰ ਦੇਣਾ ਏ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰੋ। ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਇਹ ਨਹੀਂ ਆ ਵੀ ਤੁਹਾਨੂੰ ਇਸ਼ਨਾਨ ਕਰਨਾ ਜ਼ਰੂਰੀ ਆ, ਨਹੀਂ। ਜਦੋਂ ਜਾਗ ਆਈ ਆ ਨਾ, ਤੁਸੀਂ ਬਿਸਤਰ ਦੇ ਉੱਤੇ ਲੰਮੇ ਪਏ ਪਏ ਵੀ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ। ਫਿਰ ਹੌਲੀ ਹੌਲੀ ਉੱਠ ਕੇ ਬੈਠ ਜਾਣਾ, ਬੈਠ ਕੇ ਚੌਂਕੜਾ ਮਾਰ ਕੇ ਮਨ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਹੈ। ਜਿੰਨੀ ਦੇਰ ਵੀ ਜਪਿਆ ਜਾਂਦਾ ਏ, ਜਿੰਨਾ ਹੀ ਵਾਹਿਗੁਰੂ ਵਾਹਿਗੁਰੂ ਜਪਦੇ ਜਾਵਾਂਗੇ, ਓਨਾ ਹੀ ਵਾਹਿਗੁਰੂ ਜੀ ਦੇ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ, ਓਨੀ ਹੀ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ। ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੈਨੂੰ ਯਾਦ ਕੀਤਾ, ਤੁਸੀਂ ਮੇਰੇ ਉੱਤੇ ਇੰਨੀ ਵੱਡੀ ਕਿਰਪਾ ਕੀਤੀ, ਇਹ ਅਣਮੁੱਲੀ ਦਾਤ ਮੇਰੀ ਝੋਲੀ ਦੇ ਵਿੱਚ ਪਾਈ, ਅੰਮ੍ਰਿਤ ਵੇਲੇ ਦਾ ਜਾਗਣਾ ਦਿੱਤਾ ਏ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ। ਫਿਰ ਆਪਦੇ ਚੱਲ ਰਹੇ ਸਾਹਾਂ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਮੈਂ ਜਿਵੇਂ ਰਾਤ ਸੁੱਤਾ ਸੀ ਉਵੇਂ ਹੀ ਸਵੇਰੇ ਉੱਠ ਪਿਆ ਹਾਂ। ਕਿਉਂਕਿ ਦੁਨੀਆ ਦੇ ਵਿੱਚ ਬਹੁਤ ਐਸੇ ਲੋਕ ਨੇ ਜਿਹੜੇ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਆ ਵੀ ਸਵੇਰੇ ਉੱਠ ਕੇ ਮੈਂ ਆਹ ਕੰਮ ਕਰਾਂਗਾ, ਉਹ ਕੰਮ ਕਰਾਂਗਾ, ਇੱਥੇ ਜਾਵਾਂਗਾ, ਉੱਥੇ ਜਾਵਾਂਗਾ। ਪਤਾ ਨਹੀਂ ਕਿੰਨੀਆਂ ਸੋਚਾਂ ਉਹਨਾਂ ਦੇ ਮਨ ਦੇ ਵਿੱਚ ਹੀ ਰਹਿ ਜਾਂਦੀਆਂ ਨੇ। ਉਹ ਅਗਲੇ ਦਿਨ ਦੀ ਸਵੇਰ ਵੇਖ ਹੀ ਨਹੀਂ ਪਾਉਂਦੇ ਕਿਉਂਕਿ ਸਵਾਸਾਂ ਦੀ ਪੂੰਜੀ ਮੁੱਕ ਗਈ। ਜੇ ਅਸੀਂ ਰੋਜ਼ ਸਵੇਰੇ ਉੱਠ ਰਹੇ ਹਾਂ ਨਾ, ਇਹ ਮਾਲਕ ਦੀ ਕਿਰਪਾ ਹੈ। ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਆ, ਤੁਸੀਂ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ, ਤੁਸੀਂ ਮੈਨੂੰ ਆਪਣੀ ਜ਼ਿੰਦਗੀ ਸਵਾਰਨ ਦਾ ਇੱਕ ਮੌਕਾ ਦਿੱਤਾ, ਤੁਸੀਂ ਆਪਣੇ ਨਾਮ ਜਪਣ ਦਾ ਮੌਕਾ ਦਿੱਤਾ। ਇਹ ਜਿਹੜਾ ਮਨੁੱਖਾ ਜਨਮ ਆਪਾਂ ਨੂੰ ਮਿਲਿਆ ਹੈ ਨਾ, ਇੱਕ ਮੌਕਾ ਹੀ ਮਿਲਿਆ ਏ। ਇਸ ਮੌਕੇ ਨੂੰ ਆਪਾਂ ਸੰਭਾਲਣਾ ਹੈ, ਨਾਮ ਜਪ ਜਪ ਕੇ ਸੰਭਾਲਣਾ ਹੈ। ਜੇ ਕਿਤੇ ਪਿੱਛੇ ਕੋਈ ਮਾੜੇ ਕਰਮ ਕਰਕੇ ਆਏ ਆ, ਨਾਮ ਜਪਿਆ ਉਹ ਵੀ ਕੱਟੇ ਜਾਣਗੇ। ਜੇਕਰ ਇੱਥੇ ਆ ਕੇ ਸਾਡੇ ਤੋਂ ਕੁਝ ਗਲਤੀਆਂ ਹੋਈਆਂ ਨੇ, ਪਾਪ ਹੋਏ ਨੇ, ਉਹ ਵੀ ਬਖਸ਼ੇ ਜਾਣਗੇ। ਪਰ ਬਖਸ਼ੇ ਤਾਂ ਜਾਣਗੇ ਜਦੋਂ ਅਸੀਂ ਨਾਮ ਜਪਾਂਗੇ। ਸਾਡੇ ਜਿਹੜੇ ਕਰਮਾਂ ਦੇ ਲੇਖ ਆ ਨਾ, ਉਹ ਕੋਈ ਨਹੀਂ ਬਦਲ ਸਕਦਾ, ਪਰ ਸਾਡੇ ਵੱਲੋਂ ਕੀਤੀ ਹੋਈ ਭਗਤੀ, ਸਾਡੇ ਵੱਲੋਂ ਕੀਤੇ ਹੋਏ ਨੇਕ ਕੰਮ ਸਾਡੇ ਉਹ ਕਾਲੇ ਲੇਖਾਂ ਨੂੰ ਬਦਲ ਸਕਦੇ ਆ। ਇਸ ਕਰਕੇ ਭਗਤੀ ਵੀ ਵਧਾਉਣੀ ਆ ਅਤੇ ਨੇਕ ਕੰਮ ਵੀ ਵਧਾਉਣੇ ਆ। ਸਾਨੂੰ ਰੋਜ਼-ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨੇਕ ਕੰਮ ਐਸਾ ਕਰਨਾ ਚਾਹੀਦਾ ਹੈ ਜਿਹਦਾ ਗਵਾਹ ਸਿਰਫ ਸਤਿਗੁਰ ਸੱਚੇ ਪਾਤਸ਼ਾਹ ਹੋਵੇ। ਇੱਥੇ ਨਾ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਅੰਮ੍ਰਿਤ ਵੇਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਨਿਸ਼ਾਨੀ ਆ, ਜਿਹਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਉਹਦੀ ਝੋਲੀ ਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀ ਦਾਤ ਪਾਉਂਦੇ ਨੇ। ਉਹਨੂੰ ਅੰਮ੍ਰਿਤ ਵੇਲੇ ਜਾਗ ਆਉਣੀ ਸ਼ੁਰੂ ਹੋ ਜਾਂਦੀ ਆ, ਉਹ ਅੰਮ੍ਰਿਤ ਵੇਲੇ ਉੱਠ ਕੇ ਮਾਲਕ ਦੀ ਯਾਦ ਵਿੱਚ ਬੈਠਣਾ ਸ਼ੁਰੂ ਕਰ ਦਿੰਦਾ ਏ। ਤੇ ਕਹਿੰਦੇ ਕਿਸੇ ਨੇ ਨਾ ਮਹਾਂਪੁਰਖਾਂ ਨੂੰ ਸਵਾਲ ਕੀਤਾ, ਜੇ ਅੰਮ੍ਰਿਤ ਵੇਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਨਿਸ਼ਾਨੀ ਆ ਤਾਂ ਫਿਰ ਸਾਨੂੰ ਇਹ ਖੁਸ਼ੀ ਕਿੰਜ ਮਿਲ ਸਕਦੀ ਆ? ਇਹ ਮਾਲਕ ਦੀ ਖੁਸ਼ੀ ਹਾਸਲ ਕਰਨ ਦੇ ਲਈ ਅਸੀਂ ਐਸਾ ਕੀ ਕਰੀਏ? ਤਾਂ ਮਹਾਂਪੁਰਖਾਂ ਨੇ ਬੜਾ ਸੋਹਣਾ ਜਵਾਬ ਦਿੱਤਾ ਸੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਅਸੀਂ ਕੋਈ ਨੇਕ ਕੰਮ ਕਰਦੇ ਹਾਂ, ਕੋਈ ਚੰਗਾ ਕੰਮ ਕਰਦੇ ਹਾਂ, ਕਿਸੇ ਦੀ ਖੁਸ਼ੀ ਦਾ ਕਾਰਨ ਬਣਦੇ ਹਾਂ, ਕਿਸੇ ਦੇ ਦੁੱਖ ਨੂੰ ਵੰਡਾਉਂਦੇ ਹਾਂ, ਕਿਸੇ ਦੀ ਮਦਦ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਬਹੁਤ ਪਿਆਰੇ ਲੱਗਦੇ ਹਾਂ। ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਖੁਸ਼ ਹੋ ਕੇ ਪਤਾ ਨਹੀਂ ਕੀ ਕੀ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਇਸ ਕਰਕੇ ਰੋਜ਼ ਆਪਣੇ ਇਸ ਕਰਕੇ ਰੋਜ਼ ਦਾ ਨਿਯਮ ਬਣਾਉਣਾ ਹੈ ਕਿ ਰੋਜ਼ ਰੋਜ਼ ਸਾਡੇ ਕਰਕੇ ਕਿਸੇ ਇੱਕ ਜੀਅ ਦਾ ਭਲਾ ਜ਼ਰੂਰ ਹੋਵੇ। ਪੈਸੇ ਕਰਕੇ ਕਿਸੇ ਦੀ ਮਦਦ ਕਰ ਸਕਦੇ ਹੋ, ਪੈਸੇ ਦੇ ਨਾਲ ਕਰ ਦਿਓ। ਰੋਟੀ ਪਾਣੀ ਖਵਾ ਕੇ ਕਰ ਸਕਦੇ ਹੋ, ਰੋਟੀ ਪਾਣੀ ਖਵਾ ਦਿਓ। ਜੇ ਕਿਸੇ ਦਾ ਦੁੱਖ ਦਰਦ ਵੰਡਾ ਸਕਦੇ ਹੋ, ਦੁੱਖ ਦਰਦ ਵੰਡਾਓ। ਕਿਸੇ ਰੋਂਦੇ ਹੋਏ ਨੂੰ ਹਸਾ ਸਕਦੇ ਹੋ, ਉਹ ਕਰ ਲਓ। ਕਿਸੇ ਨੂੰ ਚੰਗੀ ਸਲਾਹ ਦੇ ਕੇ ਉਹਦੀ ਮਦਦ ਕਰ ਸਕਦੇ ਹੋ। ਭਾਵ ਕਿ ਜਿਸ ਵੀ ਚੀਜ਼ ਦੇ ਨਾਲ ਤੁਸੀਂ ਮਦਦ ਕਰ ਸਕਦੇ ਹੋ ਨਾ, ਕਿਸੇ ਇੱਕ ਜੀਅ ਦੀ ਮਦਦ ਸਾਡੇ ਕੋਲੋਂ ਹੋ ਜਾਵੇ। ਅਤੇ ਮਦਦ ਵੀ ਕਿੰਜ ਕਰਨੀ ਆ, ਸੱਜਾ ਹੱਥ ਕਿਸੇ ਦੀ ਮਦਦ ਕਰੇ, ਖੱਬੇ ਨੂੰ ਪਤਾ ਨਾ ਲੱਗੇ। ਭਾਵ ਇਹ ਨਹੀਂ ਵੀ ਨੇਕ ਕੰਮ ਕਰਕੇ ਹੁਣ ਆਪਾਂ ਥਾਂ ਥਾਂ ਤੇ ਦੱਸਦੇ ਫਿਰਨਾ ਵੀ ਮੈਂ ਤਾਂ ਆਹ ਕੰਮ ਕੀਤਾ ਏ। ਨਾ, ਇਹ ਵਡਿਆਈਆਂ ਛੁਪੀਆਂ ਨਹੀਂ ਰਹਿੰਦੀਆਂ। ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਰਾਹ ਤੇ ਚੱਲਦੇ ਹਾਂ, ਕੋਈ ਵੀ ਨੇਕ ਕੰਮ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਵਡਿਆਈਆਂ ਦਿੰਦੇ ਨੇ। ਪਰ ਆਪ ਨਾ ਇਹ ਕੰਮ ਕਰੋ, ਆਪ ਨਾ ਚਾਰ ਚੁਫੇਰੇ ਜਾ ਜਾ ਕੇ ਦੱਸੋ ਕਿ ਮੈਂ ਆਹ ਚੰਗਾ ਕੰਮ ਕਰਕੇ ਆਇਆ, ਕਿਉਂਕਿ ਜਦੋਂ ਅਸੀਂ ਇਸ ਵਡਿਆਈ ਦੀ ਚਾਹਤ ਰੱਖ ਕੇ ਕੋਈ ਨੇਕ ਕੰਮ ਕਰਦੇ ਹਾਂ ਜਾਂ ਆਪਣਾ ਸਵਾਰਥ ਰੱਖ ਕੇ ਕਿਸੇ ਦਾ ਭਲਾ ਕਰਦੇ ਹਾਂ ਨਾ, ਉਹ 'ਤੇ ਸਾਡੇ ਨੇਕ ਕੰਮ ਦੀ ਪਾਵਰ ਬਹੁਤ ਘੱਟ ਜਾਂਦੀ ਆ। ਹਾਂ, ਜਿਸ ਭਾਵਨਾ ਕਰਕੇ ਅਸੀਂ ਕੋਈ ਚੰਗਾ ਕੰਮ ਕੀਤਾ ਹੈ, ਹੋ ਸਕਦਾ ਉਹ ਚੀਜ਼ ਸਾਨੂੰ ਮਿਲ ਜਾਵੇ। ਜਿਵੇਂ ਮੰਨ ਲਓ ਆਪਾਂ ਭਜਨ ਬੰਦਗੀ ਕਰਦੇ ਹਾਂ, ਕੋਈ ਦਾਨ ਪੁੰਨ ਕਰਦੇ ਹਾਂ, ਸਾਡੇ ਮਨ ਦੇ ਵਿੱਚ ਇਹ ਭਾਵਨਾ ਬਣ ਗਈ ਵੀ ਇਹ ਕੰਮ ਕੀਤਿਆਂ ਸਤਿਗੁਰ ਸੱਚੇ ਪਾਤਸ਼ਾਹ ਮੇਰੀ ਗਰੀਬੀ ਕੱਟ ਦੇਵੇ, ਤਾਂ ਵਾਹਿਗੁਰੂ ਜੀ ਕੱਟ ਦੇਣਗੇ, ਕੋਈ ਵੱਡੀ ਗੱਲ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਪੈਸਾ ਦੇ ਸਕਦੇ ਨੇ, ਕਿਉਂਕਿ ਉਹ ਦੇਣ ਦੇ ਯੋਗ ਨੇ, ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਪਰ ਇੱਥੇ ਵਿਚਾਰਨ ਵਾਲੀ ਗੱਲ ਇਹ ਆ ਵੀ ਜੇ ਅਸੀਂ ਮੂੰਹੋਂ ਮੰਗਿਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਉਹ ਚੀਜ਼ ਦੇਣੀ ਹੈ ਜਿਹੜੀ ਅਸੀਂ ਮੰਗ ਲਈ ਆ। ਪਰ ਜੇ ਸਤਿਗੁਰ ਸੱਚੇ ਪਾਤਸ਼ਾਹ ਆਪ ਖੁਸ਼ ਹੋ ਕੇ ਸਾਨੂੰ ਦੇਣ ਤੇ ਆਏ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਅਸੀਂ ਮੰਗਿਆ ਪੈਸਾ, ਸਾਨੂੰ ਪੈਸਾ ਮਿਲ ਗਿਆ। ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਹੋਏ, ਉਹਨਾਂ ਨੇ ਪੈਸਾ ਵੀ ਦੇ ਦੇਣਾ, ਘਰ ਦਾ ਕਲੇਸ਼ ਮਿਟਾ ਦੇਣਾ, ਜ਼ਿੰਦਗੀ ਦੇ ਜੋ ਵੀ ਦੁੱਖ ਰੋਗ ਨੇ ਉਹ ਮਿਟਾ ਦੇਣੇ ਆ।
ਮਨ ਦੇ ਜਿਹੜੇ ਰੋਗ ਨੇ ਉਹ ਮਿਟਾ ਦੇਣੇ ਆ। ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਹੋ ਕੇ ਕੀ ਪਤਾ ਕੀ ਕੀ ਦੇ ਦੇਣ। ਸਤਿਗੁਰ ਸੱਚੇ ਪਾਤਸ਼ਾਹ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਦੇਣੀ ਆ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਉਦੋਂ ਹੀ ਸਾਨੂੰ ਮਿਲਦਾ ਹੈ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੇਣ। ਜਿਹੜੀ ਚੀਜ਼ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਦੇ ਨਾਲ ਮਿਲੇ। ਜੇ ਸੁੱਖ ਪੈਸੇ ਦੇ ਨਾਲ ਖਰੀਦਿਆ ਜਾਂਦਾ ਹੋਵੇ ਤਾਂ ਫਿਰ ਹਰ ਪੈਸੇ ਵਾਲਾ ਸੁਖੀ ਹੋਵੇ, ਪਰ ਨਹੀਂ, ਪੈਸੇ ਕਰਕੇ ਸਾਡੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਪੈਸਾ ਵੀ ਸਾਡੇ ਲਈ ਜ਼ਰੂਰੀ ਆ, ਪਰ ਇਹ ਜ਼ਰੂਰੀ ਨਹੀਂ ਹੈ ਕਿ ਪੈਸਾ ਆ ਗਿਆ ਹੈ ਤੇ ਹੁਣ ਬਸ ਸਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਸੁੱਖਾਂ ਦੇ ਨਾਲ ਭਰ ਜਾਵੇਗੀ। ਸੁੱਖ ਸਾਨੂੰ ਸਾਡੇ ਕਰਮਾਂ ਦੇ ਮਿਲਦੇ ਨੇ। ਇਸ ਕਰਕੇ ਆਪਾਂ ਨਾ ਨੇਕ ਕੰਮ ਵੀ ਜ਼ਰੂਰ ਕਰਨਾ ਹੈ ਜਿੰਨਾ ਕੁ ਕਰ ਸਕਦੇ ਹਾਂ। ਰੋਜ਼ ਦੇ ਨਿਯਮ ਬਣਾਉਣੇ ਆ। ਇੱਕ ਤਾਂ ਸਵੇਰੇ ਜਲਦੀ ਉੱਠਣਾ ਹੈ, ਵਾਹਿਗੁਰੂ ਜੀ ਦੇ ਅੱਗੇ ਆਪਾਂ ਅਰਦਾਸ ਬੇਨਤੀ ਕਰਕੇ ਸੌਣੇ ਆ, ਨੇਕ ਕੰਮ ਵਧਾਉਣੇ ਆ। ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਜ਼ਰੂਰ ਬਖਸ਼ਣਗੇ। ਜੇ ਅੰਮ੍ਰਿਤ ਵੇਲੇ ਉੱਠ ਗਏ ਆ, ਉੱਠ ਕੇ ਉਸ ਵੇਲੇ ਦਾ ਇੱਕ ਪਲ ਬਿਰਥਾ ਨਹੀਂ ਜਾਣ ਦੇਣਾ। ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਦਾ ਜਾਪ ਕਰਨ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਪੁੰਜੇ ਜ਼ਮੀਨ ਦੇ ਉੱਤੇ ਪੈਰ ਅਸੀਂ ਉਦੋਂ ਰੱਖਣਾ ਹੈ ਜਦੋਂ ਮਾਲਕ ਦਾ ਸ਼ੁਕਰਾਨਾ ਕਰ ਦਿੱਤਾ ਹੋਵੇ। ਫਿਰ ਜਾ ਕੇ ਸਿੱਧਾ ਇਸ਼ਨਾਨ ਕਰੋ। ਇਸ਼ਨਾਨ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ। ਫਿਰ ਤੁਸੀਂ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਗੁਰਬਾਣੀ ਦਾ ਪਾਠ ਕਰ ਲਓ। ਜੇਕਰ ਤੁਹਾਡਾ ਅਜੇ ਹੋਰ ਮਨ ਆ ਕਿ ਮੈਂ ਸਿਮਰਨ ਕਰਾਂ ਤਾਂ ਸਿਮਰਨ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਸਵੇਰ ਦੀ ਸੈਰ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਆ। ਸਵੇਰ ਦੀ ਸੈਰ ਸਾਡੇ ਸਰੀਰ ਦੇ ਕਈ ਦੁੱਖ ਰੋਗ ਕੱਟ ਦਿੰਦੀ ਆ। ਸੈਰ ਕਰਦਿਆਂ ਹੋਇਆਂ ਵੀ ਆਪਾਂ ਸਿਮਰਨ ਕਰ ਸਕਦੇ ਹਾਂ। ਸੈਰ ਕਰਦਿਆਂ ਹੋਇਆਂ ਸਿਮਰਨ ਕਰਾਂਗੇ ਤਾਂ ਇਹ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਜਾਂ ਫਿਰ ਕੋਈ ਵੀ ਗੁਰਬਾਣੀ ਦਾ ਸ਼ਬਦ ਜਾਪ ਕਰਦੇ ਕਰਦੇ ਧੰਨ ਗੁਰੂ ਰਾਮਦਾਸ ਜੀ ਦੇ ਨਾਮ ਦਾ ਸਿਮਰਨ, ਕੋਈ ਵੀ ਸ਼ਬਦ ਗੁਣਗੁਣਾਉਂਦੇ ਹੋਏ ਸੈਰ ਕਰੋ, ਦੇਖਣਾ ਮਨ ਤੇ ਤਨ ਦੋਵੇਂ ਖੁਸ਼, ਤੰਦਰੁਸਤ, ਨਰੋਏ ਹੋ ਜਾਣਗੇ। ਸਵੇਰੇ ਸਵੇਰ ਦੇ ਜੇਕਰ ਸਾਡੇ ਇਹ ਨਿਯਮ ਪੱਕੇ ਹੋ ਜਾਣ, ਸਵੇਰੇ ਸਵੇਰ ਗੁਰਮੰਤਰ, ਵਾਹਿਗੁਰੂ ਜੀ ਦਾ ਸ਼ੁਕਰਾਨਾ ਅਤੇ ਮੂਲ ਮੰਤਰ ਜੀ ਦਾ ਜਾਪ, ਇਹ ਤਿੰਨ ਤੋਂ ਪੰਜ ਦੇ ਵਿੱਚ ਵਿੱਚ ਤਿੰਨੇ ਕੰਮ ਅਸੀਂ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਸਾਡੇ ਸਿਰ ਦੇ ਉੱਤੇ ਰਹਿੰਦਾ ਹੈ। ਗੁਰਬਾਣੀ ਦਾ ਪਾਠ ਵੀ ਕਰਨਾ ਹੈ। ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੋ ਤਾਂ ਵੱਡੇ ਕਰਮਾਂ ਵਾਲੇ ਹੋ। ਅੰਮ੍ਰਿਤਧਾਰੀ ਸਿੱਖ ਦੇ ਲਈ ਸਵੇਰੇ ਸਵੇਰ ਸਿਮਰਨ ਅਤੇ ਪੰਜ ਬਾਣੀਆਂ ਦਾ ਨਿਤਨੇਮ ਇਹ ਤਾਂ ਕਰਨਾ ਹੀ ਕਰਨਾ ਹੈ, ਨਾਲ ਮੂਲ ਮੰਤਰ ਜੀ ਦਾ ਜਾਪ। ਇਸ ਤੋਂ ਇਲਾਵਾ ਜੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨਾ ਚਾਹੁੰਦੇ ਆ, ਆਪਦੇ ਸਮੇਂ ਦੇ ਹਿਸਾਬ ਦੇ ਨਾਲ ਲਗਾ ਲਓ। ਫਿਰ ਬਾਕੀ ਜਦੋਂ ਆਪਾਂ ਕੰਮ ਧੰਦੇ ਕਰਨੇ ਆ ਉਦੋਂ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਮਹਾਂਪੁਰਖ ਜੀ ਕਹਿੰਦੇ ਜੇਕਰ ਅਸੀਂ ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰ ਰਹੇ ਹਾਂ ਨਾ, ਫਿਰ ਸਾਡੀ ਉਹ ਕਿਰਤ ਹੀ ਬੰਦਗੀ ਬਣ ਜਾਂਦੀ ਹੈ। ਭਾਵ ਕਿ ਕੋਈ ਦੁਕਾਨਦਾਰ ਆ, ਰੇਟ ਵੀ ਸਹੀ ਸਹੀ ਲਾਵੇ ਅਤੇ ਤੋਲੇ ਵੀ ਪੂਰਾ, ਤਾਂ ਉਹਦੀ ਉਹ ਕਿਰਤ ਹੀ ਬੰਦਗੀ ਬਣ ਗਈ ਨਾ। ਸੋ ਆਪਾਂ ਸਵੇਰੇ ਸਵੇਰ ਦਾ ਇਹ ਸਮਾਂ ਸੰਭਾਲਣਾ ਹੈ, ਇੱਕ ਪਲ ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦੇਣਾ।